ਪੰਜਾਬ ਬਿਜਲੀ ਖਰੀਦ ਸਮਝੌਤਿਆਂ ਦੀ ਵਿਜੀਲੈਂਸ ਜਾਂਚ ਸ਼ੁਰੂ। ਪਾਵਰਕਾਮ ਨੇ ਵਿਜੀਲੈਂਸ ਨੂੰ ਸੌਂਪਿਆ 2007 ਤੋਂ ਲੈ ਕੇ 2017 ਤੱਕ ਦਾ ਰਿਕਾਰਡ। ਤਕਨੀਕੀ ਪੱਖਾਂ ਨੂੰ ਸਮਝਣ ਦੇ ਲਈ ਬਿਜਲੀ ਮਾਹਰਾਂ ਦੀ ਵੀ ਲਈ ਜਾ ਰਹੀ ਮਦਦ। ਇੰਡੀਗੋ ਦੀ ਫਲਾਈਟ ਦੇ ਵਿੱਚ ਦੇਰੀ ਹੋਣ ਤੇ ਜ਼ਬਰਦਸਤ ਹੰਗਾਮਾ, ਸ਼ਖਸ ਨੇ ਕੈਪਟਨ ਨੂੰ ਮਾਰਿਆ ਮੁੱਕਾ। ਦਿੱਲੀ ਪੁਲਿਸ ਨੇ ਪੈਸੇਂਜਰ ਦੇ ਖਿਲਾਫ ਦਰਜ ਕੀਤਾ ਕੇਸ। ਕੈਨੇਡਾ ਸਰਕਾਰ ਦੇ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਸੀਮਤ ਕਰਨ ਦੀ ਤਿਆਰੀ, ਸਟੂਡੈਂਟਸ ਤੇ ਕੀਤੀ ਜਾਵੇਗੀ ਕੈਪਿੰਗ। ਇਸ ਵੇਲੇ ਬੇਰੁਜ਼ਗਾਰਾਂ ਤੇ ਰਿਹਾਇਸ਼ੀ ਸੰਕਟ ਦੇ ਨਾਲ ਜੂਝ ਰਿਹਾ ਹੈ ਕੈਨੇਡਾ। ਚੰਡੀਗੜ੍ਹ ਮੇਅਰ ਚੋਣ ਦੇ ਵਿੱਚ ਦਿਖੇਗਾ ਇੰਡੀਆ ਅਲਾਇੰਸ ਦਾ ਟ੍ਰੇਲਰ। ਸੂਤਰਾਂ ਮੁਤਾਬਿਕ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਹੋਇਆ ਗੱਠਜੋੜ। ਅੱਜ ਕਾਂਗਰਸ ਦੇ ਮੇਅਰ ਉਮੀਦਵਾਰ ਵਾਪਸ ਲੈ ਸਕਦੇ ਨੇ ਨਾਂ। ਤਰਨਤਾਰਨ ਸਰਪੰਚ ਕਤਲਕਾਂਡ ਦੇ ਵਿੱਚ ਜਰਮਨੀ ਬੈਠੇ ਅੰਮ੍ਰਿਤਪਾਲ ਬਾਠ ਸਮੇਤ ਤਿੰਨ ਖਿਲਾਫ ਪਰਚਾ ਦਰਜ। ਸਰਪੰਚ ਨੂੰ ਕਈ ਵਾਰ ਧਮਕੀਆਂ ਦੇ ਚੁੱਕਿਆ ਅੰਮ੍ਰਿਤਪਾਲ। ਕੱਲ੍ਹ ਦੋ ਅਣਪਛਾਤਿਆਂ ਨੇ ਸ਼ਰੇਆਮ ਮਾਰੀਆਂ ਸਨ ਗੋਲੀਆਂ। ਮਾਡਲ ਦਿਵਿਆ ਪਾਹੂਜਾ ਦੇ ਸਿਰ ਦੇ ਵਿੱਚ ਮਾਰੀ ਗਈ ਸੀ ਗੋਲੀ। ਪੋਸਟਮਾਰਟਮ ਰਿਪੋਰਟ ਦੇ ਵਿੱਚ ਹੋਇਆ ਖੁਲਾਸਾ, ਸਰੀਰ ਤੇ ਨਹੀਂ ਮਿਲੇ ਗੰਭੀਰ ਸੱਟਾਂ ਦੇ ਨਿਸ਼ਾਨ। ਪੁਲਿਸ ਨੇ ਪਰਿਵਾਰ ਨੂੰ ਸੌਂਪੀ ਡੈੱਡ ਬਾਡੀ। ਪੰਜਾਬ ਭਰ ਦੇ ਵਿੱਚ ਵਿਸ਼ੇਸ਼ ਕੈਂਪ ਲਗਾ ਕੇ ਕੀਤੇ ਜਾ ਰਹੇ ਜ਼ਮੀਨਾਂ ਦੇ ਇੰਤਕਾਲ। ਮੌਕੇ ਤੇ ਨਿਪਟਾਏ ਜਾ ਰਹੇ ਲੋਕਾਂ ਦੇ ਕੰਮ। ਸੀਐਮ ਬੋਲੇ, ਤੁਹਾਡੀ ਖੱਜਲ ਖੁਆਰੀ ਘਟਾਉਣੀ ਹੈ ਸਾਡਾ ਮਕਸਦ। ਪਟਨਾ ਦੇ ਵਿੱਚ ਕੱਢੀ ਗਈ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਪ੍ਰਭਾਤ ਫੇਰੀ। ਵੱਡੀ ਗਿਣਤੀ 'ਚ ਸ਼ਰਧਾਲੂਆਂ ਨੇ ਭਰੀ ਹਾਜ਼ਰੀ। 17 ਜਨਵਰੀ ਨੂੰ ਪ੍ਰਕਾਸ਼ ਪੁਰਬ ਮੌਕੇ ਸਜਾਏ ਜਾਣਗੇ ਵਿਸ਼ੇਸ਼ ਦੀਵਾਨ।
ਨਵੇਂ ਵਿਜ਼ਨ ਤੇ ਲੀਡਰਸ਼ਿਪ, ਕਿੰਨੀਆਂ ਚੁਣੌਤੀਆਂ ਹੋਈਆਂ ਹੱਲ, ਬਿਹਤਰ ਪਾਲਿਸੀਜ਼ ਦੇ ਨਾਲ ਕਿਸ ਤਰ੍ਹਾਂ ਪੰਜਾਬ ਵਧ ਰਿਹਾ ਬੁਲੰਦੀਆਂ ਵੱਲ। News18 ਦੇ ਮੰਚ ਤੇ ਇਕੱਠੇ ਹੋਣਗੇ ਸਭ ਤੋਂ ਵੱਡੇ ਲੀਡਰਸ ਤੇ ਮਿਲਣਗੇ ਜ਼ਰੂਰੀ ਸਵਾਲਾਂ ਦੇ ਜਵਾਬ। ਰਾਈਜ਼ਿੰਗ ਪੰਜਾਬ, ਮੰਗਲਵਾਰ ਸਵੇਰੇ 11 ਵਜੇ ਤੋਂ ਸਿਰਫ News18 Punjab ਹਰਿਆਣਾ ਤੇ।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਤਾਂ ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਪੰਜਾਬ ਬਿਜਲੀ ਖਰੀਦ ਸਮਝੌਤਿਆਂ ਦੀ ਵਿਜੀਲੈਂਸ ਜਾਂਚ ਸ਼ੁਰੂ ਕਰੇਗੀ। ਤਾਂ ਪਾਵਰਕਾਮ ਨੇ ਦੱਸ ਕਿ ਵਿਜੀਲੈਂਸ ਨੂੰ ਰਿਕਾਰਡ ਸੌਂਪ ਦਿੱਤਾ ਹੈ। ਵੱਡੀ ਖਬਰ ਹੈ, ਦੱਸ ਦਈਏ ਕਿ 2007 ਤੋਂ ਲੈ ਕੇ 2017 ਦੀਆਂ ਫਾਈਲਾਂ ਜਿਹੜੀਆਂ ਨੇ ਉਹ ਸੌਂਪੀਆਂ ਗਈਆਂ ਨੇ। ਅਕਾਲੀ ਭਾਜਪਾ ਗੱਠਜੋੜ ਸਰਕਾਰ ਦੇ ਵੇਲੇ ਬਿਜਲੀ ਸਮਝੌਤੇ ਹੋਏ ਸਨ ਔਰ ਤਕਨੀਕੀ ਪੱਖਾਂ ਨੂੰ ਸਮਝਣ ਦੇ ਲਈ ਬਿਜਲੀ ਮਾਹਰਾਂ ਦੀ ਜਿਹੜੀ ਮਦਦ ਹੈ ਉਹ ਲਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਤਾਪ ਬਿਜਲੀ ਘਰਾਂ ਅਤੇ ਸੂਰਜੀ ਊਰਜਾ ਬਿਜਲੀ ਖਰੀਦ ਸਮਝੌਤਿਆਂ ਦੀ ਪੜਤਾਲ ਹੋ ਰਹੀ ਹੈ। ਤਾਂ ਸਿੱਧੇ ਤੌਰ ਤੇ ਦੱਸ ਦਈਏ ਕਿ ਚਰਚਾ ਦੇ ਵਿੱਚ ਸ਼ੁਰੂਆਤ ਤੋਂ ਹੀ ਇਹ ਮਸਲਾ ਹੈ ਔਰ ਕੈਪਟਨ ਸਰਕਾਰ ਵੇਲੇ ਵੀ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਜਾਂਚ ਜਿਹੜੀ ਹੈ ਉਹ ਕਰਾਈ ਜਾਣੀ ਹੈ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਚੰਨੀ ਸਰਕਾਰ ਦੀ, ਤਾਂ ਉਹਨਾਂ ਨੇ ਵੀ 11 ਨਵੰਬਰ 2021 ਨੂੰ ਇਹਨਾਂ ਸਮਝੌਤਿਆਂ ਦੀ ਜਾਂਚ ਮੁੱਖ ਵਿਜੀਲੈਂਸ ਕਮਿਸ਼ਨਰ ਜਸਟਿਸ ਮਹਿਤਾਬ ਸਿੰਘ ਗਿੱਲ ਤੋਂ ਕਰਾਉਣ ਦਾ ਐਲਾਨ ਕੀਤਾ ਸੀ ਅਤੇ ਉਹਨਾਂ 3 ਦਸੰਬਰ 2021 ਨੂੰ ਦੱਸ ਦਈਏ ਕਿ ਇਹਨਾਂ ਸਮਝੌਤੇ ਦੇ ਨਾਲ ਸੰਬੰਧਿਤ ਰਿਕਾਰਡ ਤਲਬ ਕੀਤਾ ਸੀ। ਪਰ ਜਾਂਚ ਕਿਸੇ ਸਿਰੇ ਨਹੀਂ ਲੱਗੀ, ਤਾਂ ਹੁਣ ਵਿਜੀਲੈਂਸ ਬਿਊਰੋ ਜਸਟਿਸ ਗਿੱਲ ਦੇ ਵੱਲੋਂ ਕੀਤੀ ਜਾਂਚ ਤੇ ਤੱਥ ਵੀ ਦੇਖੇ ਜਾਣਗੇ, ਵੀ ਜਾਣਕਾਰੀ ਮਿਲ ਰਹੀ ਹੈ। ਤਾਂ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਮਸਲਾ ਹਮੇਸ਼ਾ ਤੋਂ ਹੀ ਸੁਰਖੀਆਂ ਦੇ ਵਿੱਚ ਰਿਹਾ ਹੈ, ਖਾਸ ਤੌਰ ਤੇ ਚੋਣਾਂ ਦੇ ਵੇਲੇ। ਪੰਕਜ ਕਪਾਈ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਪੰਕਜ, ਕੀ ਕੁਝ ਪੂਰੀ ਜਾਣਕਾਰੀ ਹੈ?
ਦੇਖੋ, ਜਦੋਂ ਥਰਮਲ ਪਲਾਂਟ ਖਰੀਦਿਆ ਗਿਆ ਸੀਗਾ ਤਾਂ ਉਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਵੀ ਕੀਤਾ ਗਿਆ ਸੀਗਾ ਕਿ ਕੀ ਬਿਜਲੀ ਸਮਝੌਤਿਆਂ ਦੀ ਜਾਂਚ ਕਰਵਾਈ ਜਾਏਗੀ, ਕਿ ਸੋਲਰ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਤਕਰੀਬਨ 7.5 ਰੁਪਏ ਜਾਂ ਇਸ ਤੋਂ ਜ਼ਿਆਦਾ ਦੇ ਜਿਹੜੇ ਪ੍ਰਤੀ ਜਿਹੜੇ ਆ ਖਰੀਦੇ ਗਏ ਨੇ, ਉਸ ਦੀ ਜਾਂਚ ਕਰਵਾਈ ਜਾਏਗੀ। ਤਾਂ ਉਸ ਵੇਲੇ ਮੁੱਖ ਮੰਤਰੀ ਦੇ ਵੱਲੋਂ ਕਿਹਾ ਗਿਆ ਸੀਗਾ ਔਰ ਪਿਛਲੇ ਦਿਨਾਂ ਦੇ ਵਿੱਚ ਹਰਭਜਨ ਸਿੰਘ ਈਟੀਓ ਵੀ News18 ਤੇ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਸੀਗੇ ਕਿ ਅਸੀਂ ਜਾਂਚ ਕਰਵਾਵਾਂਗੇ ਕਿ ਕਿਹੜੀ ਕੰਪਨੀ ਕਿਸ ਦੇ ਨਾਲ ਖਰੀਦੀ, ਕਿਵੇਂ ਖਰੀਦੀ, ਕਿਸ ਦੇ ਵੱਲੋਂ ਖਰੀਦੀ ਗਈ ਔਰ ਕਿਸ ਸਰਕਾਰ ਦੇ ਵਿੱਚ ਕਿਸ ਦੀ ਸ਼ਮੂਲੀਅਤ ਸੀਗੀ। ਤਾਂ ਹੁਣ ਇਹ ਜਾਣਕਾਰੀ ਮਿਲੀ ਹੈ ਕਿ ਵਿਜੀਲੈਂਸ ਡਿਪਾਰਟਮੈਂਟ ਨੂੰ ਇਹ ਇਨਕੁਆਇਰੀ ਜਿਹੜੀ ਮਾਰਕ ਕੀਤੀ ਗਈ ਹੈ। ਵਿਜੀਲੈਂਸ ਇਨਕੁਆਇਰੀ ਜਿਹੜੀ ਹੈ ਉਹ 2007 2017 ਦੇ ਵਿਚਾਲੇ ਜਿਹੜੇ 10 ਸਾਲ ਰਹੇ ਨੇ, ਉਹਨਾਂ ਦੌਰਾਨ ਜਿਹੜੇ ਬਿਜਲੀ ਸਮਝੌਤੇ ਕੀਤੇ ਗਏ ਨੇ, ਉਹਨਾਂ ਦੀ ਸਾਰੀ ਰਿਪੋਰਟ ਜਿਹੜੀ ਹੈ ਉਹ ਮੰਗਾ ਰਹੇ ਨੇ ਔਰ ਉਸ ਨੂੰ ਦੇਖਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਮਝੌਤਿਆਂ ਦੇ ਵਿੱਚ ਕੀ ਕਾਰਗੁਜ਼ਾਰੀ ਰਹੀ ਹੈ ਔਰ ਸਰਕਾਰ ਦੇ ਵਿੱਚ ਕਿਹੜੇ ਲੀਡਰ ਜਾਂ ਅਫਸਰ ਇਸ ਦੇ ਵਿੱਚ ਸੀਗੇ ਜਿਨ੍ਹਾਂ ਦੀ ਕਿਸੇ ਕੰਪਨੀ ਬਣਾ ਕੇ ਇਸ ਨੂੰ ਖਰੀਦਿਆ ਗਿਆ ਜਾਂ ਕਿਵੇਂ ਖਰੀਦਿਆ ਗਿਆ। ਇਸ ਦੀ ਇਨਕੁਆਇਰੀ ਜਿਹੜੀ ਹੈ ਵਿਜੀਲੈਂਸ ਦੇ ਵੱਲੋਂ ਜਿਹੜੀ ਹੁਣ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ ਤਮਾਮ ਜਾਣਕਾਰੀ ਲਈ। ਤਾਂ ਬੇਹੱਦ ਅਹਿਮ ਹੈ ਕਿ ਦੋ ਪ੍ਰਾਈਵੇਟ ਥਰਮਲ ਪਲਾਂਟ ਜਿਹੜੇ ਨੇ, ਰਾਜਪੁਰਾ ਤੇ ਤਲਵੰਡੀ ਸਾਬੋ, ਜਿਹੜੇ ਨੇ ਇਸ ਵੇਲੇ ਕੰਮ ਕਰ ਰਹੇ ਨੇ। ਹਾਲਾਂਕਿ ਹਾਲ ਹੀ ਦੇ ਵਿੱਚ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਜਿਹੜਾ ਹੈ ਉਹ ਖਰੀਦਿਆ ਗਿਆ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਇਹ ਜਾਂਚ ਅੱਗੇ ਵਧਦੀ ਹੈ। ਤਾਂ ਅਕਾਲੀ ਭਾਜਪਾ ਸਰਕਾਰ ਵੇਲੇ ਦੱਸਦੀ ਕਿ ਸਮਝੌਤੇ ਹੋਏ ਸਨ। ਤਕਨੀਕੀ ਪੱਖਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੀ ਹੈ ਵਿਜੀਲੈਂਸ ਔਰ ਬੇਹੱਦ ਅਹਿਮ ਔਰ ਭਖਦਾ ਮੁੱਦਾ ਹਮੇਸ਼ਾ ਤੋਂ ਰਹਿੰਦਾ ਹੈ, ਖਾਸ ਤੌਰ ਤੇ ਸਮਝੌਤਿਆਂ ਨੂੰ ਲੈ ਕੇ, ਕਿਉਂਕਿ ਇਹ ਦਮ ਭਰਿਆ ਜਾਂਦਾ ਹੈ ਕਿ ਸਰਕਾਰਾਂ ਦੇ ਵੱਲੋਂ ਜਿਹੜਾ ਪਿਛਲੀਆਂ ਸਰਕਾਰਾਂ ਰਹੀਆਂ ਤਾਂ ਉਹਨਾਂ ਦੇ ਵੱਲੋਂ ਜਿਹੜੇ ਸਮਝੌਤੇ ਕਰਾਏ ਗਏ, ਖਾਸ ਤੌਰ ਤੇ 2007 ਤੋਂ ਲੈ ਕੇ 2017 ਤੱਕ ਅਕਾਲੀ ਭਾਜਪਾ ਸਰਕਾਰ ਰਹੀ ਹੈ, ਤਾਂ ਉਹ ਕਹਿ ਸਕਦੇ ਆ ਕਿ ਹੁਣ ਮੁਸ਼ਕਿਲਾਂ ਜਿਹੜੀਆਂ ਨੇ ਉਸ ਸਮੇਂ ਦੇ ਜਿਹੜੇ ਲੀਡਰ ਰਹੇ ਨੇ ਉਹਨਾਂ ਦੀਆਂ ਵੱਧ ਸਕਦੀਆਂ। ਉਧਰ ਮੰਤਰੀ Aman Arora ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ। ਹਾਈ ਕੋਰਟ ਨੇ ਦੱਸਦੀ ਕਿ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਜੇਕਰ ਸਜ਼ਾ ਤੇ ਰੋਕ ਨਹੀਂ ਲੱਗਦੀ ਤਾਂ ਫਿਰ 26 ਜਨਵਰੀ ਨੂੰ ਝੰਡਾ ਨਹੀਂ ਲਹਿਰਾਉਣਗੇ, ਇਹ ਹਾਈ ਕੋਰਟ ਨੇ ਕਿਹਾ ਹੈ। ਜਨਹਿਤ ਪਟੀਸ਼ਨ ਤੇ ਸੁਣਵਾਈ ਕਰਦਿਆਂ ਹੋਇਆ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ। ਹੁਣ 22 ਜਨਵਰੀ ਨੂੰ ਦੱਸ ਦਈਏ ਕਿ ਮਾਮਲੇ ਦੀ ਸੁਣਵਾਈ ਹੋਣੀ ਹੈ, ਯਾਨੀ ਕਿ 26 ਜਨਵਰੀ ਤੋਂ ਪਹਿਲਾਂ ਮਾਮਲੇ ਦੀ ਸੁਣਵਾਈ ਹੋਏਗੀ ਔਰ ਦੇਖਣਾ ਹੋਏਗਾ ਕਿ ਕੁਝ ਸੁਣਵਾਈ 'ਚ ਰਹਿੰਦਾ ਹੈ। ਪਰ ਬੇਹੱਦ ਅਹਿਮ ਇਹ ਜਿਹੜਾ ਕਹਿ ਸਕਦੇ ਹਾਂ ਸਟੇਟਮੈਂਟ ਆਈ ਹੈ ਔਰ ਇਹ ਸਾਫ਼ ਤੌਰ ਤੇ ਫੈਸਲਾ ਕੀਤਾ, ਹੁਕਮ ਕੀਤਾ ਗਿਆ ਹੈ ਕਿ ਜੇਕਰ ਸਜ਼ਾ ਜਿਹੜੀ ਹੈ ਉਸ ਤੇ ਰੋਕ ਨਹੀਂ ਲੱਗਦੀ Aman Arora ਦੀ, ਤਾਂ ਫਿਰ ਉਹ ਝੰਡਾ ਨਹੀਂ ਲਹਿਰਾ ਸਕਦੇ। ਦੱਸ ਦਈਏ ਕਿ Aman Arora ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਦਾ ਘਰੇਲੂ ਮਸਲਾ ਸੀ, ਉਹਨਾਂ ਦੇ ਜੀਜੇ ਦੇ ਵੱਲੋਂ ਜਿਹੜਾ ਹੈ ਇਹ ਕਹਿ ਸਕਦੇ ਆ ਕਿ ਇਹ ਸ਼ਿਕਾਇਤ ਦਿੱਤੀ ਗਈ, ਜਿਸ ਤੋਂ ਬਾਅਦ ਕੇਸ ਸ਼ੁਰੂ ਹੋਇਆ ਔਰ ਉਸ ਤੋਂ ਬਾਅਦ ਹੁਣ 2 ਸਾਲ ਦੀ ਸਜ਼ਾ ਸੁਣਾਈ ਗਈ। ਬਾਕੀ ਮੈਂਬਰਾਂ ਨੂੰ ਵੀ ਸੁਣਾਈ ਗਈ ਹੈ ਸਜ਼ਾ। Aman Arora ਜਿਹੜੇ ਕੈਬਨਿਟ ਮੰਤਰੀ ਨੇ, ਤਾਂ ਉਹਨਾਂ ਨੂੰ ਵੀ ਸਜ਼ਾ ਸੁਣਾਈ ਗਈ ਸੀ। ਹਾਲਾਂਕਿ ਨਾਲ ਹੀ ਜ਼ਮਾਨਤ ਉਹਨਾਂ ਨੂੰ ਜ਼ਰੂਰ ਮਿਲ ਗਈ ਔਰ ਉਸ ਤੋਂ ਬਾਅਦ ਲਿਸਟ ਆਉਂਦੀ ਹੈ ਕਿ 26 ਜਨਵਰੀ ਨੂੰ ਝੰਡਾ ਲਹਿਰਾਇਆ ਜਾਣਾ ਹੈ। ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਕੀ ਕੁਝ ਕਿਹਾ ਗਿਆ ਹੈ ਹਾਈ ਕੋਰਟ ਦੇ ਵੱਲੋਂ ਮਾਮਲੇ 'ਚ?
ਦੇਖੋ, ਹਾਈ ਕੋਰਟ ਵਿੱਚ ਇੱਕ ਨਾ PIL ਪਾਈ ਗਈ ਸੀਗੀ, ਜਿਹਨੂੰ ਕਹਿੰਦੇ ਆ ਪਬਲਿਕ ਇੰਟਰਸਟ ਲਿਟੀਗੇਸ਼ਨ, ਅਨਿਲ ਕੁਮਾਰ ਤਾਇਲ ਵੱਲੋਂ। ਉਹਨਾਂ ਨੇ ਮੰਗ ਕੀਤੀ ਸੀ ਕਿ ਇੱਕ ਮੰਤਰੀ ਜਿਹੜੇ ਕੈਬਨਿਟ ਰੈਂਕ ਨੇ, ਉਹਨਾਂ ਨੂੰ ਨਿਚਲੇ ਅਦਾਲਤ ਵੱਲੋਂ ਸਜ਼ਾ ਦਿੱਤੀ ਗਈ ਹੈ ਔਰ ਉਹਨਾਂ ਨੂੰ 26 ਜਨਵਰੀ ਝੰਡਾ ਫਹਿਰਾਉਣ ਤੋਂ ਰੋਕਿਆ ਜਾਏ, ਕਿਉਂਕਿ ਸੁਪਰੀਮ ਕੋਰਟ ਦੇ ਰੂਲ ਰੈਗੂਲੇਸ਼ਨ ਨੇ ਕਿ ਜੇ ਕਿਸੇ ਮਾਮਲੇ ਵਿੱਚ ਕਿਸੇ ਮੰਤਰੀ ਨੂੰ ਸਜ਼ਾ ਹੁੰਦੀ ਹੈ ਤਾਂ ਉਹਨੂੰ ਮੰਤਰੀ ਪਦ ਤੋਂ ਹਟਾਇਆ ਜਾਏ ਔਰ ਕਿਸੇ ਵੀ ਪਬਲਿਕ ਉਸ ਦੇ ਵਿੱਚ ਨਾ ਜਾਇਆ ਜਾਏ। ਇਹਨੂੰ ਲੈ ਕੇ ਇੱਕ ਜਿਹੜੀ ਪਬਲਿਕ ਇੰਟਰਸਟ ਲਿਟੀਗੇਸ਼ਨ ਉਹ ਪਾਈ ਗਈ ਸੀਗੀ, ਤਾਂ ਕੋਰਟ ਨੇ ਅੱਜ ਕਿਹਾ ਕਿ ਜੇ 22 ਫਰਵਰੀ, 22 ਜਨਵਰੀ ਤੱਕ ਨਿਚਲੀ ਅਦਾਲਤ ਵਿੱਚ Aman Arora ਨੂੰ, ਜਿਹੜੇ ਮੰਤਰੀ ਨੇ, ਉਹਨਾਂ ਨੂੰ ਸਟੇ ਨਹੀਂ ਮਿਲਦੀ ਤਾਂ ਉਹ ਝੰਡਾ ਨਹੀਂ ਫਹਿਰਾ ਸਕਣਗੇ, ਇਹ ਕੋਰਟ ਨੇ ਕਿਹਾ ਹੈ। ਇਸੇ ਕਰਕੇ ਮਾਮਲੇ ਦੀ ਅਗਲੀ ਸੁਣਵਾਈ 22 ਜਨਵਰੀ ਰੱਖੀ ਗਈ ਹੈ, ਕਿਉਂਕਿ ਮੰਗ ਇਹੀ ਸੀ ਕਿ ਜਦੋਂ ਇੱਕ ਸਜ਼ਾ ਉਹਨਾਂ ਨੂੰ ਹੋ ਗਈ, ਹਾਲਾਂਕਿ ਉਹਨਾਂ ਨੇ ਅਪੀਲ ਥੱਲੇ ਕਰਤੀ ਹੈ, ਲੇਕਿਨ ਹਾਲੇ ਉਸ ਤੇ ਸਟੇ ਨਹੀਂ ਮਿਲਿਆ। ਜੇ ਸਟੇ ਨਹੀਂ ਮਿਲਿਆ ਤਾਂ ਕੋਰਟ ਨੇ ਕਹਿ ਦਿੱਤਾ ਵੀ ਝੰਡਾ ਉਹ ਨਹੀਂ ਫਹਿਰਾਉਣਗੇ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਤਮਾਮ ਜਾਣਕਾਰੀ ਲਈ। ਤਾਂ ਇਹ ਸਾਫ਼ ਹੈ ਕਿ ਜਦੋਂ ਤੱਕ ਸਟੇ ਨਹੀਂ ਮਿਲਦੀ ਉਦੋਂ ਤੱਕ ਨਹੀਂ ਝੰਡਾ ਫਹਿਰਾਉਣਗੇ। ਹਾਲਾਂਕਿ 22 ਜਨਵਰੀ ਨੂੰ ਸੁਣਵਾਈ ਹੋਣੀ ਹੈ, ਯਾਨੀ ਕਿ ਲਗਭਗ ਤੈਅ ਹੋ ਜਾਏਗਾ 26 ਜਨਵਰੀ ਦੇ ਨੇੜੇ ਤੇੜੇ ਕਿ ਉਹ ਝੰਡਾ ਲਹਿਰਾਉਣਗੇ ਜਾਂ ਫਿਰ ਨਹੀਂ। ਅਸਲਾ ਚੋਰੀ ਕਰਨ ਵਾਲੇ ਗ੍ਰਿਫਤਾਰ ਹੋਏ ਨੇ। ਦੱਸ ਦਈਏ ਕਿ ਪੁਲਿਸ ਨੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਚੋਰੀ ਕੀਤੇ 16 ਹਥਿਆਰਾਂ ਦੇ ਵਿੱਚੋਂ 14 ਬਰਾਮਦ ਹੋ ਗਏ ਨੇ। ਤਾਂ ਵੱਡੀ ਖਬਰ ਹੈ, 30 ਕਾਰਤੂਸ ਵੀ ਬਰਾਮਦ ਹੋਏ ਨੇ। ਤਾਂ ਦੱਸ ਦਈਏ ਕਿ ਅਸਲਾ ਚੋਰੀ ਕੀਤਾ ਗਿਆ ਸੀ ਗਨ ਹਾਊਸ ਦੇ ਵਿੱਚੋਂ। ਦੋ ਜਿਹੜੇ ਮੁਲਜ਼ਮ ਨੇ ਨਿਹੰਗ ਦੇ ਬਾਣੇ ਦੇ ਵਿੱਚੋਂ ਪਹੁੰਚੇ ਹੋਏ ਸਨ, ਉਹਨਾਂ ਨੇ ਆ ਕੇ ਇੱਥੇ ਚੋਰੀ ਕੀਤੀ ਹਥਿਆਰਾਂ ਦੀ ਔਰ ਦੂਜੇ ਪਾਸੇ ਇੱਕ ਮੁਲਜ਼ਮ ਨਾਲ ਸੀ, ਤਾਂ ਤਿੰਨ ਜਣੇ ਸਨ ਕੁੱਲ। ਔਰ ਇਸ ਮਾਮਲੇ ਨੂੰ ਦੱਸ ਦਈਏ ਕਿ ਪੁਲਿਸ ਨੇ ਸੁਲਝਾ ਲਿਆ ਹੈ। 48 ਘੰਟੇ ਦੇ ਅੰਦਰ ਅੰਦਰ ਮਾਮਲਾ ਸੁਲਝਾਇਆ ਗਿਆ ਹੈ। ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਤਿੰਨ ਨੇ ਆ ਕੇ ਇੱਥੇ ਚੋਰੀ ਕੀਤੀ ਔਰ ਦੋ ਮੁਲਜ਼ਮ ਜਿਹੜੇ ਨੇ ਹੋ ਸਕਦਾ ਮਦਦਗਾਰ ਹੋਣ। ਤਾਂ ਸਾਰਾ ਵੇਰਵਾ ਪੁਲਿਸ ਦੇ ਵੱਲੋਂ ਦਿੱਤਾ ਜਾਣਾ ਹੈ ਔਰ ਥੋੜੀ ਦੇਰ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਆਈਜੀ ਖੁਦ ਇਹ ਜਾਣਕਾਰੀ ਦੇਣਗੇ ਕਿ ਕਿਸ ਤਰੀਕੇ ਦੇ ਨਾਲ ਔਰ ਕਿਉਂ ਉਹਨਾਂ ਦੇ ਵੱਲੋਂ ਇਹ ਚੋਰੀ ਕੀਤੀ ਗਈ ਹੈ। ਚਰਨਜੀਤ ਕੌਸ਼ਲ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਚਰਨਜੀਤ, ਕੀ ਕੁਝ ਜਾਣਕਾਰੀ ਹੈ? ਪੰਜ ਮੁਲਜ਼ਮ ਗ੍ਰਿਫਤਾਰ ਹੋਏ ਨੇ, ਤਿੰਨ ਤਾਂ ਜਿਹੜੇ ਚੋਰੀ ਕਰਨ ਆਏ ਸੀ, ਬਾਕੀਆਂ ਦੀ ਕੀ ਕੁਝ ਜਾਣਕਾਰੀ?
ਬਿਲਕੁਲ, ਤੁਹਾਨੂੰ ਪੂਰੀ ਜਾਣਕਾਰੀ ਦੇ ਦਈਏ ਕਿ 24 ਘੰਟੇ ਦੇ ਵਿੱਚ ਜਿਹੜਾ ਪੁਲਿਸ ਨੇ ਚੋਰਾਂ ਨੂੰ ਫੜ ਲਿਆ ਗਿਆ ਹੈ। ਇੱਕ ਵੱਡਾ ਖੁਲਾਸਾ ਸੰਗਰੂਰ ਪੁਲਿਸ ਨੇ ਕੀਤਾ, ਜਿਨ੍ਹਾਂ ਦੇ ਕੋਲੋਂ 5 ਦੋਸ਼ੀ ਕਾਬੂ ਹੋਏ ਨੇ ਤੇ 14 ਜਿਹੜੇ ਚੋਰੀ ਕੀਤੇ ਹੋਏ ਹਥਿਆਰ ਸੀ ਤੇ ਉਸ ਦੇ ਨਾਲ 30 ਕਾਰਤੂਸ ਜਿਹੜੇ ਹੈਗੇ ਨੇ ਉਹ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਇੱਕ ਵੱਡੀ ਚੋਰੀ ਸੰਗਰੂਰ ਦੇ ਵਿੱਚ ਹੋਈ ਸੀ, ਪੈਸਿਆਂ ਦੀ ਜਾਂ ਕਿਸੇ ਹੋਰ ਚੀਜ਼ ਦੀ ਚੋਰੀ ਨਹੀਂ, ਹਥਿਆਰਾਂ ਦੀ ਦੁਕਾਨ ਦੇ ਵਿੱਚ ਚੋਰਾਂ ਦੇ ਵੱਲੋਂ ਹਥਿਆਰਾਂ ਦੀ ਜਿਹੜੀ ਚੋਰੀ ਆ ਉਹ ਕੀਤੀ ਗਈ ਸੀ। 16 ਜਿਹੜੇ ਹਥਿਆਰ ਨੇ ਚੋਰਾਂ ਦੇ ਵੱਲੋਂ ਚੋਰੀ ਕੀਤੇ ਗਏ ਸੀ। ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਪੁਲਿਸ ਨੂੰ ਤੇ ਹੋਰ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਗੁੰਮਰਾਹ ਕਰਨ ਦੀ ਜਿਹੜੀ ਆ ਕੋਸ਼ਿਸ਼ ਆ ਉਹਨਾਂ ਦੇ ਵੱਲੋਂ ਕੀਤੀ ਗਈ ਸੀ। ਤਾਂ ਵੱਡੇ ਖੁਲਾਸੇ ਪੁਲਿਸ ਦੇ ਵੱਲੋਂ ਕੀਤੇ ਗਏ ਨੇ। ਸ਼ਨੀਵਾਰ ਨੂੰ ਜਿਹੜੀ ਇਹ ਚੋਰੀ ਆ ਕੀਤੀ ਗਈ ਸੀ ਤੇ 24 ਘੰਟਿਆਂ ਦੇ ਵਿੱਚ ਹੀ ਪੁਲਿਸ ਨੇ ਚੋਰਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਹਰ ਇੱਕ ਚੀਜ਼ ਦੀ ਜਿਹੜੀ ਇਹ ਜਾਣਕਾਰੀ ਉਹਨਾਂ ਤੋਂ ਲਈ ਗਈ ਆ, ਪੁੱਛਗਿੱਛ ਜਿਹੜੀ ਹੈਗੀ ਆ ਲਈ ਜਾ ਰਹੀ ਆ।
ਹੂੰ
ਪਰ ਵੱਡੀ ਗੱਲ ਇਹੀ ਹੁਣ ਤੱਕ ਨਿਕਲ ਕੇ ਆਈ ਆ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਕੋਲੋਂ 5 ਪਿਸਟਲ, 5 ਰਿਵਾਲਵਰ, 3 ਬੰਦੂਕਾਂ, 1 ਰਾਈਫਲ ਤੇ ਵਾਰਦਾਤ ਸਮੇਂ ਵਰਤੇ ਜਾਣ ਵਾਲਾ ਮੋਟਰਸਾਈਕਲ ਤੇ ਉਸ ਦੇ ਨਾਲ ਨਾਲ ਇਲੈਕਟ੍ਰੀਕਲ ਕਟਰ, ਇੱਕ ਹਥੌੜਾ ਤੇ ਇੱਕ ਰਾਡ ਵੀ ਬਰਾਮਦ ਹੋਏ ਨੇ, ਕਿਉਂਕਿ ਉਹਨਾਂ ਨੇ ਇਲੈਕਟ੍ਰੀਕਲ ਕਟਰ ਦੇ ਨਾਲ ਜਿਹੜਾ ਹੈਗਾ ਸ਼ਟਰ ਨੂੰ ਜਿਹੜਾ ਪੂਰਾ ਕੱਟਿਆ, ਹਥੌੜੇ ਨਾਲ ਤੋੜਿਆ ਤੇ ਉਸ ਤੋਂ ਬਾਅਦ ਜਾ ਕੇ ਦੁਕਾਨ ਦੇ ਵਿੱਚ ਸ਼ਾਮਿਲ ਹੋਏ ਨੇ।
ਹੂੰ ਹੂੰ
ਇਹਦੇ ਵਿੱਚ ਇੱਕ ਹੋਰ ਵੀ ਵੱਡੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਗਨ ਹਾਊਸ ਦਾ ਮਾਲਕ ਆ ਉਹਦੇ ਉੱਪਰ ਵੀ ਕਾਰਵਾਈ ਜਿਹੜੀ ਹੋਣ ਦੀ ਉਮੀਦ ਆ ਪੂਰੀ ਪੂਰੀ ਹੈਗੀ ਆ, ਕਿਉਂਕਿ ਨਾ ਹੀ ਤਾਂ ਗਨ ਹਾਊਸ ਦੇ ਮਾਲਕ ਨੇ ਹਥਿਆਰਾਂ ਨੂੰ ਸਹੀ ਤਰੀਕੇ ਨਾਲ ਰਿਕਾਰਡ ਮੁਤਾਬਕ ਰੱਖਿਆ ਹੋਇਆ ਸੀ, ਦੂਸਰੀ ਗੱਲ ਨਾ ਹੀ ਗਨ ਹਾਊਸ ਦੇ ਮਾਲਕ ਦੇ ਵੱਲੋਂ ਕੋਈ ਚੌਕੀਦਾਰ ਉੱਥੇ ਰੱਖਿਆ ਗਿਆ ਸੀ, ਤੇ ਤੀਸਰੀ ਗੱਲ ਜਿਹੜੀ ਪੁਲਿਸ ਦੇ ਵੱਲੋਂ ਹੁਣ ਕਹੀ ਗਈ ਹੈ ਕਿ ਗਨ ਹਾਊਸ ਦੇ ਬਾਹਰ ਵੀ ਕਿਸੇ ਵੀ ਕਿਸਮ ਦਾ ਕੋਈ CCTV ਜਿਹੜਾ ਕੈਮਰਾ ਹੈਗਾ ਉਹ ਨਹੀਂ ਲਗਾਇਆ ਗਿਆ ਸੀ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਉਹਦੀਆਂ ਜਿਹੜੀਆਂ ਉਹਦੇ ਵੱਲੋਂ ਕੀਤੀਆਂ ਗਈਆਂ ਲਾਪਰਵਾਹੀਆਂ ਨੇ ਉਹ ਵੀ ਕਿਤੇ ਨਾ ਕਿਤੇ ਚੋਰੀ ਦਾ ਜਿਹੜਾ ਹੈਗਾ ਉਸਨੂੰ ਹੌਸਲਾ ਦਿੱਤਾ ਚੋਰਾਂ ਨੂੰ।
ਹੂੰ
ਚੋਰਾਂ ਵੱਲੋਂ ਪਹਿਲਾਂ ਰੈਕੀ ਕੀਤੀ ਗਈ ਆ, ਪੂਰੇ ਲਾਪਰਵਾਹੀਆਂ ਦੇਖੀਆਂ ਗਈਆਂ ਨੇ, ਜਾਂਚੀਆਂ ਗਈਆਂ ਨੇ ਕਿ ਇਹ ਕਮੀਆਂ ਹੈਗੀਆਂ ਨੇ, ਤਾਂ ਬਿਲਕੁਲ ਆਸਾਨ ਤਰੀਕੇ ਨਾਲ ਇਸ ਜਗ੍ਹਾ ਤੋਂ ਜਿਹੜੀ ਚੋਰੀ ਆ ਕੀਤੀ ਜਾ ਸਕਦੀ ਆ।
ਹੂੰ
ਤਾਂ ਹੀ ਜਿਹੜਾ ਜਾ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਜਿਹੜਾ ਚੋਰਾਂ ਨੇ ਇਸ ਚੋਰੀ ਕਰਨ ਨੂੰ ਅੰਜਾਮ ਦਿੱਤਾ। ਤਾਂ 24 ਘੰਟੇ ਦੇ ਵਿੱਚ ਪੁਲਿਸ ਨੇ ਜਿਹੜਾ ਚੈਲੰਜ ਪੁਲਿਸ ਨੂੰ ਸੀ ਚੋਰਾਂ ਦੇ ਵੱਲੋਂ ਕੀਤਾ ਗਿਆ ਉਹ ਨਿਪਟਾ ਲਿਆ ਤੇ ਜਿਹੜੇ ਚੋਰ ਹੈਗੇ ਨੇ ਪੁਲਿਸ ਦੇ ਵੱਲੋਂ 5 ਦੋਸ਼ੀ ਜਿਹੜੇ ਹੈਗੇ ਨੇ ਕਾਬੂ ਕਰ ਲਿੱਤੇ ਗਏ ਨੇ।
ਹੂੰ
ਜੀ,
ਹੂੰ ਪੂਰਾ ਵੇਰਵਾ ਦੇ ਦਿੱਤਾ ਗਿਆ ਹੈ ਚਰਨਜੀਤ ਪੁਲਿਸ ਦੇ ਵੱਲੋਂ। ਔਰ ਕਿਉਂ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਹਥਿਆਰ ਹੀ ਕਿਉਂ ਚੋਰੀ ਕੀਤੇ ਗਏ?
ਤਾਂ ਬਿਲਕੁਲ ਪੁਲਿਸ ਦੇ ਵੱਲੋਂ ਜਿਹੜਾ ਪੂਰਾ ਵੇਰਵਾ ਦੇ ਦਿੱਤਾ ਗਿਆ ਤੇ ਇਹ ਵੀ ਗੱਲ ਸਾਫ਼-ਸਾਫ਼ ਤੌਰ ਤੇ ਕਹੀ ਗਈ ਹੈ ਕਿ ਜਿਹੜੇ 5 ਦੋਸ਼ੀ ਨੇ ਕਿਤੇ ਨਾ ਕਿਤੇ ਹਥਿਆਰਾਂ ਦੀ ਚੋਰੀ ਕਰਕੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਕਰਨ ਦੇ ਲਈ ਕਿਤੇ ਨਾ ਕਿਤੇ ਉਹਦੀ ਫਿਰਾਕ ਦੇ ਵਿੱਚ ਸੀ।
ਹੂੰ
ਤਾਂ ਉਹ ਹਰ ਚੀਜ਼ ਜਿਹੜੇ ਖੁਲਾਸੇ ਨੇ ਕਿਤੇ ਨਾ ਕਿਤੇ ਹੋਣੇ ਨੇ, ਜਦੋਂ ਉਹਨਾਂ ਤੋਂ ਚੋਰਾਂ ਤੋਂ ਪੁੱਛ ਪੜਤਾਲ ਹੋਊਗੀ ਤਾਂ ਜਾ ਕੇ ਉਹਨਾਂ ਨੇ ਜਿਹੜੀ ਪਲਾਨਿੰਗ ਆਪਣੀ ਉਹ ਵੀ ਸਾਹਮਣੇ ਰੱਖ ਦੇਣੀ ਹੈ ਕਿ ਸਾਨੂੰ ਇਹ ਇੱਕ ਵੱਡੀ ਪਲਾਨਿੰਗ ਕਰਨੀ ਸੀ।
ਹੂੰ
ਪਰ ਚੋਰਾਂ ਦੀ ਜਿਹੜੀ ਵੱਡੀ ਪਲਾਨਿੰਗ ਹੈ ਕਿਤੇ ਨਾ ਕਿਤੇ ਉਹਨੂੰ ਪੁਲਿਸ ਦੇ ਵੱਲੋਂ ਮਾਤ ਦੇ ਦਿੱਤੀ ਗਈ ਆ। ਇੱਕ ਵੱਡਾ ਚੈਲੰਜ ਸੰਗਰੂਰ ਪੁਲਿਸ ਨੂੰ ਸੀ। ਸੰਗਰੂਰ ਦੇ ਵਿੱਚ ਹਥਿਆਰਾਂ ਦੀ ਚੋਰੀ ਕੀਤੀ ਗਈ ਹੈ, ਇੱਕ ਗਨ ਹਾਊਸ ਤੋਂ ਸ਼ਰੇਆਮ ਦੇਰ ਰਾਤ ਨੂੰ ਜਿਹੜੇ ਹਥਿਆਰ ਨੇ ਚੁਰਾ ਲਏ ਗਏ ਸੀ, ਪਰ ਪੁਲਿਸ ਨੇ ਕਿਤੇ ਨਾ ਕਿਤੇ ਚੈਲੰਜ ਨੂੰ ਦੇਖਦਿਆਂ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਹੂੰ
ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜੇ ਹੈਗੇ ਨੇ ਸਾਰੇ ਜਿਹੜੇ ਚੋਰ ਨੇ ਇਸ ਵਕਤ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ।
ਹੂੰ ਇੱਕ ਹੋਰ ਸਵਾਲ ਹੈ ਚਰਨਜੀਤ ਕਿ ਨਿਹੰਗ ਦੇ ਬਾਣੇ ਦੇ ਵਿੱਚ ਜਿਹੜੇ ਮੁਲਜ਼ਮ ਆਏ ਨੇ ਉਹਨਾਂ ਦੀ ਕੀ ਥਿਉਰੀ ਹੈ?
ਜੀ, ਬਿਲਕੁਲ, ਇਹ ਸਾਫ਼ ਤੌਰ ਤੇ ਡੀਆਈਜੀ ਸਾਹਿਬ ਵੱਲੋਂ ਕਿਹਾ ਗਿਆ ਕਿ ਜਿਹੜੇ ਨਿਹੰਗ ਸਿੰਘ ਦਾ ਬਾਣਾ ਪਾਇਆ ਗਿਆ, ਕਿਤੇ ਨਾ ਕਿਤੇ ਉਹ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਇਹ ਜਿਹੜਾ ਬਾਣਾ ਪਾਇਆ ਗਿਆ ਤਾਂ ਜੋ ਲੋਕ ਕਿਤੇ ਨਾ ਕਿਤੇ ਜਿਹੜੇ ਸਰਚ ਹੈਗੀ ਆ ਉਹ ਨਿਹੰਗ ਸਿੰਘਾਂ ਵੱਲ ਜਾਵੇ। ਪਰ ਸਾਫ਼-ਸਾਫ਼ ਉਹਨਾਂ ਨੇ ਇਹ ਜਿਹੜਾ ਮਤਲਬ ਦੱਸ ਦਿੱਤਾ ਗਿਆ ਕਿ ਨਿਹੰਗ ਸਿੰਘ ਨਹੀਂ ਸੀ, ਉਹਨਾਂ ਨੇ ਸਿਰਫ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਜਿਹੜਾ ਨਿਹੰਗ ਸਿੰਘ ਹੈ ਉਹਨਾਂ ਦਾ ਬਾਣਾ ਵਰਤਿਆ ਗਿਆ ਸੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਬਿਲਕੁਲ ਸਾਫ਼ ਹੋਇਆ ਹੈ ਸਾਰਾ ਮਾਮਲਾ। ਅਸੀਂ ਕਹਿ ਸਕਦੇ ਹਾਂ ਕਿ ਪੂਰਾ ਜਿਹੜਾ ਹੈ ਉਹ ਪੁਲਿਸ ਤਹਿ ਤੱਕ ਪਹੁੰਚੀ ਹੈ। 24 ਘੰਟੇ ਦੇ ਅੰਦਰ ਇਹਨਾਂ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। 5 ਮੁਲਜ਼ਮ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। 3 ਇਹਨਾਂ ਦੇ ਵਿੱਚੋਂ ਜਿਹੜੇ ਮੁੱਖ ਮੁਲਜ਼ਮ ਨੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਅੱਗੇ ਵਧਾਂਗੇ ਤਾਂ ਮਾਡਲ ਦਿਵਿਆ ਪਾਹੂਜਾ ਦੇ ਸਿਰ ਦੇ ਵਿੱਚ ਗੋਲੀ ਮਾਰੀ ਗਈ ਸੀ। ਦੱਸਦੇ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਹੈ, ਸਰੀਰ ਤੇ ਗੰਭੀਰ ਸੱਟਾਂ ਦੇ ਨਿਸ਼ਾਨ ਨਹੀਂ ਮਿਲੇ। ਤਾਂ ਪੁਲਿਸ ਨੇ ਪਰਿਵਾਰ ਨੂੰ ਡੈੱਡ ਬਾਡੀ ਸੌਂਪ ਦਿੱਤੀ ਹੈ ਤਾਂ ਕਿ ਅੰਤਿਮ ਸੰਸਕਾਰ ਕੀਤਾ ਜਾ ਸਕੇ। ਔਰ ਬਾਅਦ ਦੇ ਵਿੱਚ ਦੱਸ ਦਈਏ ਕਿ ਵਿਸਰਾ ਸੁਰੱਖਿਅਤ ਰੱਖਿਆ ਗਿਆ ਹੈ। ਜਾਂਚ ਦੇ ਲਈ ਮਧੂਬਨ ਲੈਬ ਦੇ ਵਿੱਚ ਭੇਜਿਆ ਗਿਆ ਹੈ ਵਿਸਰਾ ਨੂੰ। ਔਰ ਕਤਲ ਦੇ 11 ਦਿਨ ਬਾਅਦ ਭਾਖੜਾ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਤਾਂ ਇਹ ਵੀ ਬੇਹੱਦ ਹੀ ਕਹਿ ਸਕਦੇ ਹਾਂ ਕਿ ਅਜੇ ਤੱਕ ਅਣਸੁਲਝੀ ਹੋਈ ਗੁੱਥੀ ਹੈ। ਹਾਲਾਂਕਿ ਬਹੁਤ ਸਾਰੇ ਕਨੈਕਸ਼ਨ ਅਸੀਂ ਕਹਿ ਸਕਦੇ ਹਾਂ ਸਾਹਮਣੇ ਆਏ, ਕਿਉਂਕਿ ਗੈਂਗਸਟਰ ਦੀ ਇੱਕ ਗਰਲਫ੍ਰੈਂਡ ਸੀ, ਐਂਟੀ ਗੈਂਗਸਟਰ ਤੇ ਸ਼ੱਕ ਹੈ। ਤਾਂ ਦਿਵਿਆ ਦੀ ਭੈਣ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਸੇ ਤੇ ਅਜੇ ਕੋਈ ਉਹ ਪੁਖਤਾ ਨਹੀਂ ਕਹਿ ਸਕਦੇ, ਪਰ ਇੰਨਾ ਜ਼ਰੂਰ ਹੈ ਕਿ ਵਾਰਦਾਤ ਨੂੰ ਅੰਜਾਮ ਜਿਹੜਾ ਹੈ ਅਭਿਜੀਤ ਔਰ ਬਲਰਾਜ ਦੇ ਵੱਲੋਂ ਇਕੱਠੇ ਮਿਲ ਕੇ ਦਿੱਤਾ ਗਿਆ ਹੈ। ਸਾਰਾ ਕੁਝ ਉਹਨਾਂ ਨੇ ਇਹ ਜ਼ਿਕਰ ਕੀਤਾ ਔਰ ਇਨਸਾਫ ਦੀ ਮੰਗ ਕੀਤੀ। ਉਧਰ ਤਰਨਤਾਰਨ ਦੇ ਵਿੱਚ ਸਰਪੰਚ ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਦੱਸਦੀ ਕਿ ਪੁਲਿਸ ਨੇ ਅੰਮ੍ਰਿਤਪਾਲ ਬਾਠ ਦੇ ਖਿਲਾਫ ਕੇਸ ਦਰਜ ਕੀਤਾ ਹੈ। ਅੰਮ੍ਰਿਤਪਾਲ ਬਾਠ ਦੇ ਸਮੇਤ 3 ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ। ਫਿਲਹਾਲ ਜਰਮਨੀ ਦੇ ਵਿੱਚ ਅੰਮ੍ਰਿਤਪਾਲ ਬਾਠ ਰਹਿ ਰਿਹਾ ਹੈ। ਅੰਮ੍ਰਿਤਪਾਲ ਬਾਠ ਤੇ ਦੱਸਦੀ ਕਿ ਕਤਲ ਕਰਾਉਣ ਦਾ ਸ਼ੱਕ ਹੈ ਔਰ ਸਰਪੰਚ ਨੂੰ ਕਈ ਵਾਰ ਧਮਕੀਆਂ ਵੀ ਦਿੱਤੀਆਂ ਗਈਆਂ ਸਨ ਅੰਮ੍ਰਿਤਪਾਲ ਦੇ ਵੱਲੋਂ। ਔਰ ਅੰਮ੍ਰਿਤਪਾਲ ਬਾਠ ਤੇ ਪਹਿਲਾਂ ਤੋਂ 17 ਮਾਮਲੇ ਦਰਜ ਨੇ, ਇੱਕ ਵੱਡੀ ਗਿਣਤੀ ਇਹਨਾਂ ਮਾਮਲਿਆਂ ਦੀ। ਕੱਲ ਸਰਪੰਚ ਅਵਨ ਕੁਮਾਰ ਦਾ ਗੋਲੀਆਂ ਮਾਰ ਕੇ ਕਤਲ ਹੋਇਆ ਸੀ। ਦੋ ਬਦਮਾਸ਼ ਜਿਹੜੇ ਨੇ ਜਿਨ੍ਹਾਂ ਨੇ ਕਤਲ ਕੀਤਾ, ਸੀਸੀਟੀਵੀ 'ਚ ਜ਼ਰੂਰ ਕੈਦ ਹੋਏ, ਪਰ ਅਜੇ ਤੱਕ ਇਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ।